ਸਾਰਿਆਂ ਨੂੰ।
ਰੁਕੋ, ਹਾਂ, ਸਟਾਰਟ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ Gursahib Singh ਲੱਗੇ ਮੈਨੂੰ ਤਿਆਰ ਕਰਨ, ਤੇ ਮੈਂ ਕਿਹਾ ਚਲੋ ਕਰ ਦੋ। ਆਂਹਦੇ ਤੂੰ ਚੰਗਾ ਨਹੀਂ ਚੰਦ ਬਣਾਉਂਦੀ। ਮੈਂ ਕਿਹਾ ਚੱਲ ਤੁਸੀਂ ਚੰਗਾ ਬਣਾ ਦਿਓ। ਗੱਲਬਾਤ ਵੀ ਕਰੀ ਜਾਓ ਕੋਈ ਕਿ ਨਹੀਂ?
ਬਸ ਤਿਆਰੀ ਹੋਣ ਡਈ ਆ ਕਿ ਵੀਡੀਓ ਦੀ।
ਆਹੋ, ਆਪ ਤੁਰਲਾ ਬੰਨ੍ਹ ਲਿਆ ਵਾ, ਲਮਕਾ ਲਿਆ ਵਾ।
ਆ ਨਿਸ਼ਾਨੀ ਹੁੰਦੀ ਪਿਆਰ ਦੀ।
ਹਾਂ।
ਆਪ ਇਹਨਾਂ ਨੇ ਪੱਗ ਦਾ ਤੁਰਲਾ ਲਮਕਾ ਲਿਆ ਵਾ। ਚੱਲ ਬੱਸ ਕਰੋ ਹੁਣ, ਬੱਸ ਵੀ ਕਰੋ ਹੁਣ।
ਹੁਣ ਮੈਂ ਬਣਾ ਕੇ ਛੱਡਣਾ ਤੈਨੂੰ।
ਬਣ ਉਹ ਤੂੰ ਰਹਿਣ ਦੇ।
ਖਲੋ ਜਾ ਇੱਕ ਮਿੰਟ। ਤੂੰ ਐਨੂੰ ਕਰ।
ਖਲੋ ਜਾ।
ਤੂੰ ਮੈਂ
ਖਲੋ ਜਾ, ਠੋਡੀ ਤੇ ਥੋੜਾ ਹੁੰਦਾ ਸਿਆਣਿਆਂ ਦਾ।
ਕੋਈ ਨਹੀਂ, ਕੋਈ ਨਹੀਂ, ਹੁੰਦਾ ਹੁੰਦਾ ਵਾ।
ਹੁੰਦਾ ਵਾ?
ਪਤਾ ਨਹੀਂ, ਉਹ ਬਿੰਦੀ ਜਿਹੀ ਲਾਉਂਦੀਆਂ।
ਉਰਾਂ ਉਰਾਂ ਕਰ ਤੂੰ। ਐਨੂੰ ਕਰ। ਇੱਕ ਤੇ ਠੋਡੀ ਹੈ ਵੇ ਕਿੱਦਾਂ, ਤੇਰੀ ਠੋਡੀ ਕਿੱਦਾਂ ਦੀ ਆ?
ਤੇ ਤੂੰ ਨਾ ਲਾ ਲਈ ਚੰਗੀ।
ਓਏ।
ਤੂੰ ਰਹਿਣ ਦੇ ਬਾਬਾ।
ਓਏ, ਐਨੂੰ ਕਰ।
ਜਰਾ ਮੈਂ ਖਲੋ ਜਾ, ਜਰਾ ਮੈਂ ਠੋਡੀ ਨਹੀਂ ਚੰਗੀ ਤੇ ਤੁਸੀਂ ਕੀ ਕਰਨ ਉੱਤੇ ਲਾਉਣਾ ਕੁਛ?
ਓਏ, ਖਲੋ ਜਾ।
ਤੁਸੀਂ ਰਹਿਣ ਹੀ ਦਿਓ।
ਲੈ ਮੈਂ ਸਾਫ਼ ਕਰਦਾ।
ਨਹੀਂ ਨਹੀਂ, ਮੈਂ ਰਹਿਣ ਦੋ ਤੁਸੀਂ। ਲਾਤਾ ਵਾ?
ਨਹੀਂ ਅਜੇ। ਐਨੂੰ ਕਰ, ਐਨੂੰ ਮੂੰਹ ਨਹੀਂ ਕਰਦੀ।
ਬਸ ਕਰੋ ਵੀ, ਹਾਏ ਹਾਏ, ਤੁਸੀਂ ਤੇ ਚੰਗਾ ਜਲੂਸ ਕੱਢਤਾ ਮੇਰਾ। ਲਾਤਾ ਠੋਡੀ ਉੱਤੇ?
ਸਟਾਰਟ। ਲਓ ਜੀ, ਨੈਣੀ ਦੀ ਭੂਆ ਹੋ ਗਈ ਆ ਤਿਆਰ ਤੇ ਅੱਜ ਵੇਖੋ ਡਰੈਸ ਇਹਦੀ।
ਨੈਣੀ ਹਜੇ ਚਾਹ ਪੀਂਦੇ।
ਅਲੱਗ।
ਸਾਰੇ ਜਾਣੇ ਕਹਿੰਦੇ ਸੀ ਇੱਕੋ ਹੀ ਸੂਟ ਪਾਇਆ, ਇੱਕੋ ਸੂਟ ਪਾਇਆ।
ਹਾਰ ਕੇ ਡਰੈਸ ਹੀ ਚੇਂਜ ਕਰਨਾ ਪਿਆ ਸਾਨੂੰ।
ਹੁਣ ਨੈਣੀ ਨੇ ਭੂਆ ਨੂੰ ਸੂਟ ਸਵਾਤਾ ਵਾ।
ਆ ਨੈਣੀ, ਤੂੰ ਵੀ ਕੂਪਾ।
ਸਿਪਕੇ ਹੀ ਨਹੀਂ ਆਉਣ ਡੇ।
ਹੈਂ?
ਐਨੂੰ ਕਰੀਂ ਮੂੰਹ ਭਲਾ।
ਸਿਪਕੇ ਹੀ ਨਹੀਂ ਆਉਣ ਡੇ।
ਲੈ।
ਚੁੰਨੀ ਦਾ ਥੋੜਾ ਜਿਹਾ ਫਰਕ ਰਹਿ ਗਿਆ ਹਜੇ, ਹੁਣ ਚੁੰਨੀ ਲਿਆਉਣੀ ਹੈ ਜਾ ਕੇ ਅੱਜ।
ਚਲੋ।
ਅਸੀਂ ਆਖਿਆ ਅੱਜ ਦਾ ਟਾਈਮ ਸਾਰਦੇ ਆ ਨਾ।
ਹਾਂ।
ਹੁਣ ਮੈਂ ਭੂਆ ਆਪਣੇ ਕੋਲੋਂ ਕਹਿ ਦਿੰਦੇ ਹੁੰਦੇ ਨਾ, ਸਾਡੇ ਕੋਲ ਬੜੀਆਂ ਹੀ ਚੁੰਨੀਆਂ।
ਹੈਗੀਆਂ ਵਾ ਕੋਈ, ਹੁਣ ਰਲਾਵਾਂਗੇ ਨਾ ਕੋਈ।
ਲਿਆਂਦੀ ਨੀ।
ਨਹੀਂ, ਹੁਣ ਰਲਾਵਾਂਗੇ ਕੋਈ ਲਿਆ ਕੇ। ਹੁਣ ਛੇਤੀ ਛੇਤੀ, ਉਦੋਂ ਤੇ ਮੀਂਹ ਵਰਨ ਡਿਆ ਸੀ, ਮੀਂਹ ਵਰਦੇ ਚ ਲਿਆਂਦੇ ਆ, ਸੀਣੇ ਦਿੱਤੇ ਤੇ ਮਸਾਂ ਸੀਪੇ ਹੀ ਆ। ਤੇ ਬਾਕੀ ਚਲੋ ਕੋਈ ਗੱਲ ਨਹੀਂ।
ਨੈਣੀ, ਤੇਰੀ ਭੂਆ ਕੋਲ ਤਿਆਰੀ ਨਹੀਂ ਹੋਣ ਡਈ ਅਜੇ ਤੱਕ।
ਹੁਣ ਨਿਆਣੀ ਕੋ
ਭੂਆ ਦੇ ਕਿਤੇ ਅੱਤ ਦੀ।
ਤੇ ਫੁੱਫੜ ਤੇਰਾ ਵੇਲਾ ਤਿਆਰ ਹੋ ਕੇ ਬਹਿ ਗਏ।
ਫੁੱਫੜ ਤਿਆਰ ਹੋ ਗਿਆ।
ਲੈ।
ਘੁੰਮਦਾ?
ਹੈਂ?
ਘੁੰਮਦਾ?
ਕੀ?
ਮੈਨੂੰ ਭਾਈ ਚੱਕਰ ਆ ਜੇ ਉਦੋਂ ਨੂੰ।
ਤੇ ਆ ਜਾਣਾ ਮੈਂ। ਅੱਜ ਨੱਚ ਕੇ ਦਿਖਾ ਦੇ ਮਾਮੇ।
ਕਿੱਦਾਂ? ਉੱਥੇ?
ਨੱਚ ਨੱਚ ਕੇ ਧਮਾਲਾਂ ਪਾ ਨੀ ਜੇ ਤੈਨੂੰ ਨੱਚਣੇ ਦਾ ਚਾਅ। ਨੱਚ ਨੱਚ ਕੇ ਧਮਾਲਾਂ ਪਾ ਨੀ ਜੇ ਤੈਨੂੰ ਨੱਚਣੇ ਦਾ ਚਾਅ।
ਇਹ ਪਾਸੇ ਨੂੰ।
ਹਾਂ।
ਇਹ ਪਾਸੇ ਨੂੰ ਹੀ ਹੁੰਦਾ ਜ਼ਿਆਦਾ।
ਦੋਵੇਂ ਪਾਸੇ ਆਉਂਦਾ।
ਦੋਵੇਂ ਪਾਸੇ?
ਤੇਰਾ ਕਿੱਦਾਂ?
ਗੋਲ ਘੁੰਮ ਸਕਦੀ ਮੈਂ ਗੋਲ ਚ।
ਘੁੰਮ ਭਲਾ।
ਆ ਦੋਵੇਂ ਦੋਵੇਂ।
ਚੱਲ। ਚੱਲ।
ਕਿੱਦਾਂ?
ਦੂਜੇ ਪਾਸੇ ਚੱਲ। ਇਹ ਪਾਸੇ ਔਖਾ ਲੱਗਦਾ ਮੈਨੂੰ। ਤੂੰ ਤੇ ਚੱਲ ਵੀ ਗਈ ਕਿਤੇ ਦੀ ਕਿਤੇ।
ਏਦਾਂ ਹੀ ਨਾ, ਦਮ ਪੀੜਾ ਉੱਠਿਆ ਨੀ ਦਮ ਪੀੜਾ ਉੱਠਿਆ।
ਦਮ ਪੀੜਾ ਉੱਠਿਆ ਨੀ ਦਮ ਪੀੜਾ ਉੱਠਿਆ, ਦਮ ਪੀੜਾ ਉੱਠਿਆ ਨੀ ਦਮ ਪੀੜਾ ਉੱਠਿਆ।
ਦਮ ਪੀੜਾ ਏਦਾਂ।
ਆਪੋ ਆਪਣਾ ਸਟੈਪ ਵਾ, ਮਤਲਬ ਪੈਰ ਹੀ ਏਦਾਂ ਦਾ ਕਰਦੇ ਆ।
ਤੁਹਾਨੂੰ ਸਬਸਕ੍ਰਾਈਬਰਾਂ ਨੇ ਦੱਸ ਦੇਣਾ ਇਦਾਂ ਨਹੀਂ ਇਦਾਂ।
ਅੱਗੇ ਕੀ ਹੁੰਦਾ ਸੀ? ਸੱਸ ਮੇਰੀ ਕਾਣੀ ਦਿਨੇ ਮੰਗੇ ਪਾਣੀ।
ਸੱਸ ਮੇਰੀ ਕਾਣੀ ਤੇ ਰਾਤੀ ਮੰਗੇ ਪਾਣੀ।
ਰਾਤੀ ਮੰਗੇ ਪਾਣੀ, ਦਿਨੇ ਮੰਗੇ ਗਏ।
ਕਹਿੰਦੇ ਰਾਤੀ ਮੰਗੇ ਪਾਣੀ। ਫੇਰ?
ਦਮ ਪੀੜਾ ਉੱਠਿਆ ਨੀ ਦਮ ਪੀੜਾ ਉੱਠਿਆ।
ਸਹੁਰਾ ਮੇਰਾ ਅੰਨ੍ਹਾ ਤੇ ਰਾਤੀ ਮੰਗੇ ਗੰਨਾ।
ਦਮ ਪੀੜਾ ਉੱਠਿਆ ਨੀ ਦਮ ਪੀੜਾ ਉੱਠਿਆ।
ਹੋਰ?
ਫੇਰ ਅੱਗੇ।
ਹੋਰ ਸੁਣਾ ਬੋਲੀ। ਸੱਸ ਮੇਰੀ ਕਾਣੀ ਤੇ
ਸੱਸ ਮੇਰੀ ਦੇ ਮੁੰਡੇ ਜੰਮੇ ਕੰਨ ਭਰੀ ਰਸੋਈ, ਸਾਰੇ ਮਾਂ ਵਰਗੇ, ਪਿਓ ਵਰਗਾ ਨਾ ਕੋਈ, ਸਾਰੇ।
ਸਾਰੇ ਮਾਂ ਵਰਗੇ, ਪਿਓ ਵਰਗਾ ਨਾ। ਚੱਲ ਆ ਨੱਚ ਲਾ ਮੇਰੇ ਨਾਲ, ਨੱਚਣਾ ਕਿੱਦਾਂ ਦਾ ਆਉਂਦਾ ਤੂੰ ਸੁਣਾ ਸਹੀ, ਫਿਰ ਆ ਜਾ।
ਇਹਨੂੰ ਤੇ ਬੜੀਆਂ ਆਉਂਦੀਆਂ ਬੋਲੀਆਂ।
ਚੱਲ ਸੁਣਾ ਬੋਲੀ।
ਅੱਧੀਆਂ ਨਹੀਂ ਆਉਂਦੀਆਂ।
ਚੱਲ ਜਿੰਨੀਆਂ ਆਉਂਦੀਆਂ ਹੁੰਦੀਆਂ ਸੁਣਾ ਦੇ।
ਜਿੰਨੀਆਂ ਆਉਂਦੀਆਂ ਉਹਨੀਆਂ ਸੁਣਾ ਦੇ ਚੱਲ।
ਚੱਲ।
ਮੈਨੂੰ ਤੇ ਭੁੱਲ ਗਈਆਂ।
ਸੱਸ ਮੇਰੀ ਦੇ ਮੁੰਡੇ ਜੰਮੇ ਕੰਨ ਭਰੀ
ਅਮਨ, ਦਮ ਪੀੜੇ ਵਾਲਾ ਕਿੱਦਾਂ ਸੀਗਾ?
ਬੋਲੀਆਂ।
ਸੱਸ ਮੇਰੀ ਅੰਨੀ ਤੇ ਰਾਤ
ਅੰਨੀ ਰਾਤੀ ਮੰਗੇ ਗੰਨੀ।
ਨਹੀਂ, ਸੱਸ ਮੇਰੀ ਕਾਣੀ ਤੇ ਰਾਤੀ ਮੰਗੇ ਪਾਣੀ ਹੈ ਨਾ, ਸਹੁਰਾ ਮੇਰਾ ਅੰਨਾ ਤੇ ਰਾਤੀ ਮੰਗੇ ਗੰਨਾ।
ਨਹੀਂ, ਹੋਰ ਵੀ ਕੁਛ ਕਹਿੰਦੀਆਂ ਵਾ ਨਾਲ?
ਬੜਾ ਕੁਛ ਸੀਗਾ।
ਨਹੀਂ ਨਹੀਂ, ਇਹ ਗੱਲ ਦੇ ਨਾਲ ਹੋਰ ਕੁਛ ਵੀ ਕਹਿੰਦੀਆਂ ਵਾ?
ਮੈਨੂੰ ਨਹੀਂ ਪਤਾ ਜੀ।
ਭੈਣ ਜੀ,
ਇੰਨਾ ਸੁਣੀ ਦਾ ਥੰਮ ਪੀੜਾ ਸੁੱਕਿਆ।
ਦਮ ਪੀੜਾ, ਦਮ ਪੀੜਾ, ਦਮ ਪੀੜਾ।
ਦਮ ਪੀੜਾ, ਦਮ ਬੀੜਾ ਕਿ ਪੀੜਾ?
ਦਮ ਪੀੜਾ।
ਪਤਾ ਨਹੀਂ ਕੀ ਹੈ।
ਸਹੁਰਾ ਮੇਰਾ ਅੰਨਾ ਤੇ ਰਾਤੀ ਮੰਗੇ ਗੰਨਾ, ਸਹੁਰਾ ਮੇਰਾ ਅੰਨਾ ਤੇ ਰਾਤੀ ਮੰਗੇ ਗੰਨਾ। ਓ ਨਹੀਂ ਆਂਦੀ ਆ, ਸੱਸ ਮੇਰੀ ਅੰਨੀ ਨਹੀਂ, ਸੱਸ ਮੇਰੀ ਕਾਣੀ ਤੇ ਰਾਤੀ ਮੰਗੇ ਪਾਣੀ, ਉਹ ਪਿਆ ਘੜਾ, ਘੜੇ ਦੇ ਵਿੱਚ ਪਾਣੀ, ਦਮ ਬੀੜਾ ਉੱਠਿਆ ਨੀ ਦਮ ਬੀੜਾ ਉੱਠਿਆ, ਦਮ ਬੀੜਾ ਉੱਠਿਆ ਨੀ।
ਲੈ।
ਅੰਨੇ ਨੂੰ ਪਤਾ ਨਹੀਂ ਕੀ ਆ।
ਇਹ ਕਾਹਦੇ ਵਾਸਤੇ ਪਾਉਂਦੇ ਨੇ? ਕੀ ਚਾਹਿਆ ਵਾ ਤੁਹਾਨੂੰ?
ਹੈਂ?
ਵੀਡੀਓ 'ਚ ਕੀ ਹੈਗਾ?
ਵੀਡੀਓ ਤੇ ਬਣਾਉਣ ਚੱਲੇ ਆ ਤੇ ਉਦਾਂ ਹੀ ਡਏ ਆ।
ਬਣਾਉਣ ਦੇ ਤੇ।
ਬਲੌਗ ਬਣਾਉਂਦੇ।
ਉਦਾਂ ਡਏ ਗੱਲਾਂ ਬਾਤਾਂ ਕਰਨ, ਮਨੋਰੰਜਨ ਕਰਨ ਡਏ ਆ ਉਦਾਂ ਹੀ।
ਠੀਕ ਆ।
ਹਾਂਜੀ, ਜੇ ਬੋਲੀ ਪਾਉਣੀ ਕੋਈ ਤੇ ਆ ਜਾਓ।
ਨਹੀਂ, ਮੈਨੂੰ ਉਹਦਾ ਇੰਨਾ ਨਹੀਂ ਆਉਂਦਾ, ਇੱਕ ਬੋਲੀ ਮੈਨੂੰ ਆਉਂਦੀ ਆ।
ਸੁਣਾਓ।
ਉਹ ਜਿਹੜਾ ਆਂਦੇ ਹੁੰਦੇ ਸਾਡੇ ਮੈਂ ਸ਼ੁਰੂ ਕਰ ਇਹ ਭੁੱਲ ਗਏ।
ਆਹ ਤੇ ਬਿਮਾਰੀ ਹੈ।
ਉਹ ਤੋਂ ਤਾਂ ਮੈਂ ਆਈ ਹਾਂ।
ਚੇਤਾ ਕਰੋ।
ਤੂੰ ਪਾ ਨਾ ਚਿਰ।
ਓਨਾ ਚਿਰ ਹੋਰ ਪਾ ਲੈਣੇ ਤੁਸੀਂ, ਜਿੰਨਾ ਚਿਰ ਚੇਤਾ ਕਰੋ।
ਸੱਸ ਮੇਰੀ ਦੇ ਮੁੰਡੇ ਜੰਮੇ ਕੰਨ ਭਰੀ ਰਸੋਈ।
ਉਹ ਤੇ ਪਾਤੀ।
ਨਹੀਂ।
ਹਾਂ।
ਨੱਚੇ ਹੀ।
ਪਿੱਛੇ ਏਦਾਂ ਹੀ ਪਾਉਂਦੇ ਹੁੰਦੇ ਆ। ਬੱਲੇ ਬੱਲੇ ਵੀ ਪੰਜ ਵੀਰ ਮੱਸਿਆ ਚੱਲੇ, ਬੱਲੇ ਬੱਲੇ ਵੀ ਪੰਜ ਵੀਰ ਮੱਸਿਆ ਚੱਲੇ, ਪੱਗਾਂ ਖੱਟੀਆਂ ਤੇ ਵੇਖਣ ਜੱਟੀਆਂ ਵੀ ਪੰਜ ਵੀਰ ਮੱਸਿਆ ਚੱਲੇ।
ਪੱਗਾਂ ਕਾਲੀਆਂ ਤੇ ਵੇਖਣ ਸਾਲੀਆਂ ਤੇ ਪੰਜ ਵੀਰ
ਮੱਸਿਆ ਚੱਲੇ।
ਆਇਆ ਚੇਤਾ ਭੈਣ ਜੀ?
ਨਹੀਂ ਆਇਆ।
ਕਈ ਵਾਰ
ਜਿਹੜਾ ਮੈਂ ਦੱਸਣਾ ਸੀ ਉੱਥੋਂ ਤੇ ਮੈਨੂੰ ਚੇਤਾ ਸੀ।
ਚੇਤਾ।
ਚੱਲ ਕੋਈ ਨਹੀਂ, ਫੇਰ ਆ ਜਾਊਗਾ।
ਫਿਰਦੀ ਤੇ ਆਉਂਦੀ ਨਹੀਂ ਗੀ। ਚਲੋ ਤੁਸੀਂ ਮਾਮਾ ਧੀਆਂ ਪਾ ਲਓ ਹੁਣ। ਪਾ।
ਇਧਰ
ਏਦਾਂ ਵਾਲਾ।
ਪਾਓ।
ਨਹੀਂ ਨਹੀਂ, ਮੈਂ ਡਾਂਸ ਨਹੀਂ ਕਰਦੀ।
ਬੜੀਆਂ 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 ਨੀ ਦੋਵੇਂ ਭੈਣਾਂ ਇੱਕੋ ਜਿਹੀਆਂ,
ਹੱਸ ਕੇ ਗਿੱਧੇ ਵਿੱਚ ਵੜੀਆਂ ਨੀ ਦੋਵੇਂ ਭੈਣਾਂ ਇੱਕੋ ਜਿਹੀਆਂ,
ਹੱਸ ਕੇ ਗਿੱਧੇ ਵਿੱਚ।
ਮਧਾਣੀਆਂ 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 ਨੀ ਪੇਕੇ ਦੋਵੇਂ ਭੈਣਾਂ ਨੱਚੀਆਂ,
ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ।
ਪੇਕੇ ਦੋਵੇਂ ਭੈਣਾਂ ਨੱਚੀਆਂ,
ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ।
ਦੇਖਿਆ ਕੁੜੀ ਨੇ ਨਚਾ ਲਿਆ ਆਪਣੇ ਪਾਪਾ ਨੂੰ।
ਬੜਾ ਪਾਰਟਿਸਿਪੇਟ ਕਰਦੇ ਰਹੇ ਆ ਪਰ ਹੁਣ।
ਖੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਚੋਣ ਗਈ ਸੀ, ਖੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਚੋਣ ਗਈ ਸੀ,
ਖੱਟੀ ਚੁੰਨੀ ਨੇ ਮੇਰਾ ਗਲ ਕੁੱਟਿਆ, ਨੀ ਮੈਂ ਕੱਟੇ ਦੇ ਭੁਲੇਖੇ ਛੜਾ ਜੇਠ ਕੁੱਟਿਆ, ਦੇ ਭੁਲੇਖੇ ਛੜਾ ਜੇਠ ਕੁੱਟਿਆ।
ਨੀ ਮੈਂ ਕੱਟੇ
ਛੜਾ ਜੇਠ ਇੱਧਰ ਆ ਜੇ।
ਆਹੋ, ਛੜਾ ਦੇਰ ਵਾ।
ਦੇਰ ਵਾਏ।
ਆਹੋ, ਛੜਾ ਦੇਰ। ਚਲੋ ਬਣਾਈਏ ਵੀਡੀਓ ਫਿਰ।
ਤੂੰ ਆ ਸਾਂਭ ਲੈ ਸਮਰੀ ਸਾਰਾ।
ਜੈਸੇ ਕਿਹੜੀ ਲਾਉਣੀ?
ਮੈਂ
ਉੱਥੇ
ਹੁਣ ਬੋਲ, ਹੁਣ ਬੋਲ। ਥੋੜਾ ਜਿਹਾ ਇਹ ਸਟਾਰਟ।
ਹੁਣ ਬੋਲ, ਬੋਲ ਹੁਣ।
ਸੌਰੀ, ਅੱਗੇ ਮਾਰਦਾ ਹੁੰਦਾ।
ਮੈਂ ਮਾਰਦਾ ਆਵਾਜ਼ ਉਹਨਾਂ ਨੂੰ।
ਆ ਬੁੜਾ ਹਟਾਈ ਨਾ ਲੜਕੇ ਦੇ ਲਾ ਮੈਨੂੰ, ਮੈਂ ਨਿਆਣਾ ਵਾਂ।
ਤੇ ਉਹਨੂੰ ਫੇਰ ਸ਼ਰਾਬ ਦਾ ਪੈਗ ਫੜਾਤਾ, ਆਂਦੀ ਫੜ ਪੀ।
ਨਹੀਂ, ਮੁੰਡੇ ਦੀ
ਫੜ ਪੀ, ਤੇ ਨਾਲ ਇਹਨੂੰ ਮੀਟ ਫੜਾਤਾ ਵੀ ਰਹਿਣ ਖਾ।
ਇੱਕ ਵੀ ਉੱਥੇ ਲੰਮੇ ਪਾ ਦਵਾ ਦਵਾ।
ਉਹ ਭੱਜ ਗਿਆ ਵੀ ਸੀਨ ਬਣ ਡਿਆ।
ਨਹੀਂ, ਐਡਾ ਵੇਲਾ ਚਲਾਕ ਕੁੱਤਾ, ਇਹਦੇ ਸਾਨੂੰ ਨੀ ਪਤਾ ਲੱਗਦਾ ਬੁੱਢੜਾ ਨੂੰ, ਉਹ ਵੇਖ ਕਿੱਡਾ ਤੇ ਨਹੀਂ ਦਵਾ।
ਮੈਂ ਉਹਦੇ ਉੱਥੇ ਭੱਜਾ ਪਛਾਣ।
4 ਸਾਲ ਹੋ ਗਏ ਇਸੇ ਕੰਮ 'ਚ ਪਿਆਰ।
ਇਸੇ ਕੰਮ ਦੀ ਪਿਆ ਵਾਕਈ।
ਉਦੋਂ ਵੀ ਤਾਂ ਕਰਦਾ ਹੈਗਾ ਜਦੋਂ ਤੁਸੀਂ ਕਹਿੰਦੇ 1 2 3, ਕਹਿੰਦਾ ਸਟਾਰਟ। ਕਹਿੰਦਾ ਤੈਨੂੰ ਵੀਡੀਓ ਬਣਾਉਣੀ ਆ।
ਹਾਂ।
ਫੇਰ ਤੁਸੀਂ ਕਿਹਾ ਸਟਾਰਟ, ਕਵੇ ਨਹੀਂ, 1 2 3 ਨਹੀਂ ਗਿਆ।
ਸਟਾਰ ਬਣੂਗਾ ਇੱਕ ਦਿਨ, ਸਟਾਰ।
ਨਹੀਂ, ਤੇਰਾ ਕਿੱਦਾਂ ਹੁਣ ਫਿਰ? ਤੈਨੂੰ ਅਗਲੇ ਐਨ ਦਿੱਤਾ ਕਿ ਨਹੀਂ ਪੌੜੀ ਦੇ ਵਿੱਚ?
ਨਹੀਂ ਫਿਰ ਤੇ ਦਰਵਾਜ਼ੇ ਨਾਲ ਹੋਣਾ।
ਉੱਥੇ ਜਾ ਕੇ ਆਕੜਦਾ ਹੀ ਸਹੁਰੇ ਜਾ ਕੇ, ਤੇ ਅਗਲੇ ਘਰ ਆਣ ਕੇ ਕੁੱਟ ਗਏ ਆ। ਹੈਂ?
ਇਦਾਂ ਹੀ ਆ ਫਿਰ, ਜਦੋਂ ਦਰਵਾਜ਼ੇ ਕਰਨੀ ਆ ਫਿਰ।
ਲੰਘ ਜਾਣਗੇ 4 ਦਿਨ ਸੌਖੇ।
ਇਹ ਦੱਸਿਆ ਵਾ ਕਿ ਜਦੋਂ ਕਿਤੇ ਭਰਾ ਉਹਨਾਂ ਭੈਣਾਂ ਨੂੰ ਮਿਲਣ, ਉਦੋਂ ਸ਼ਾਂਤੀ ਰੱਖਿਆ ਕਰੋ ਘਰ ਦੀ।
ਚੁੱਪ ਹੀ ਰੱਖੋ।
ਉਹਦੇ ਚੁੱਪ ਹੀ ਭਲੀ।
ਆਦੇ ਜੇ ਇਹ ਆ ਵੀ ਜਦੋਂ ਭਰਾ ਆਊਗਾ ਭੈਣ ਨੂੰ ਮਿਲਦੇ, ਜੀਜਾ ਦੇ ਕਰੀ ਨਾ ਵੀਡੀਓ ਵੇਖ ਕੇ ਸ਼ਰਾਬ ਨੂੰ ਗੜੀ।
ਹੈ ਨਹੀਂ।
ਇਹ ਨਾ ਸਿਆਪਾ ਪੈ ਜੇ।
ਇਹੋ ਜਿਹਾ ਮਾਹੌਲ ਮੈਂ ਨਹੀਂ ਵੈਸੇ ਵੇਖਿਆ ਕਦੀ।
ਅੱਜ ਤੇ ਵੇਖਿਆ ਨਾ?
ਵੇਖਿਆ, ਅੱਜ ਵੇਖਿਆ ਨਾ। ਮੇਰੀ ਤੇ ਇੱਕੋ ਹੀ ਸ਼ਰਤ ਸੀ ਆਪਣੇ ਮਾਪਿਆਂ ਪੇਕਿਆਂ ਦਾ ਵੀ ਮੈਨੂੰ ਪੀਣ ਖਾਣ ਵਾਲਾ ਬੰਦਾ ਨਹੀਂ ਚਾਹੀਦਾ। ਵੀ ਭਾਵੇਂ ਬੇਸ਼ੱਕ ਵੀ ਹੋਵੇ ਹਿਸਾਬ ਦਾ ਹੀ ਕੰਮ, ਪਰ ਪੀਣ ਖਾਣ ਵਾਲਾ ਨਹੀਂ।
ਆਹੋ, ਪਰ ਇਹ ਵੀ ਅੱਜ ਪ੍ਰਾਹੁਣੇ ਦੇ 4 ਦਿਨ ਸੌਖੇ ਲੰਘ ਜਾਣਗੇ।
ਆਹੋ।
ਹੈ।
ਇਹ ਗੱਲ ਹੈ।
ਚਲੋ, ਮੈਂ ਬੜਾ ਕੋ ਵੇਖਿਆ।
ਉਹ ਤਾਂ ਸ਼ਰੇਬੀ ਵਾਲੇ ਦੀ ਐਕਟਿੰਗ ਵਧੀਆ ਕਰਦਾ ਮੇਰਾ ਘਰ ਵਾਲਾ, ਪਰ ਇਹ ਵੀ ਕਦੀ ਇੱਕ ਘੁੱਟ ਲਾ ਕੇ ਨਹੀਂ।
ਨਹੀਂ, ਚੰਗੀ ਗੱਲ ਹੈ ਜੇ ਰੱਖਿਆ ਵੀ ਕੀ ਆ। ਐਕਟ ਤੇ ਐਕਟ ਹੀ ਹੁਣ ਕਰਨਾ ਹੀ ਪੈਣਾ ਵਾ। ਚੱਲ ਕੋਈ ਨਹੀਂ, ਐਕਟ ਤੁਹਾਡਾ ਬਹੁਤ ਵਧੀਆ ਵਾ, ਧੰਨਵਾਦ ਤੁਹਾਡਾ। ਹਾਂ, ਤੁਹਾਡਾ ਵੀ।
ਖੇਚਲ ਕਰਕੇ।
ਖੇਚਲ ਕਰਕੇ ਮੈਂ ਵੀ ਵੇਖਾਂ ਪ੍ਰਾਹੁਣੇ ਦਾ ਕੀ ਹਾਲ। ਪਰਨਾ ਵੀ ਪਰਨਾ ਵੀ ਕੰਨਾਂ ਤੋਂ ਤਾਂ ਹੋਇਆ ਵਾ।
ਲਿਆਂਦੀ ਕਿ ਨਹੀਂ ਲਿਆਂਦੀ? ਟੋਫੀ ਟਾਫੀ ਲਿਆਂਦੀ ਕਿ ਨਹੀਂ, ਇਹ ਗੱਲ ਦੱਸ ਤੂੰ।
ਨਾ, ਕੁਛ ਨਹੀਂ।
ਆਹੀ ਗੱਲ ਆ, ਮੂੰਹ ਸਾਰੀ ਜਾਂਦੇ ਗੱਡੀ ਦੇ ਮੁੰਡੇ ਨੇ ਬਾਹਰ।
ਟੋਫੀਆਂ।
ਫਿਰ।